ਕਾਂਗਰਸ ਵੱਲੋਂ ਖੁੱਲੀ ਚਰਚਾ ਮੁਹਿੰਮ ਦੇ ਤਹਿਤ ਬਲਾਚੌਰ ਦੇ ਵਿੱਚ ਰੱਖਿਆ ਸੀ ਇੱਕ ਪ੍ਰੋਗਰਾਮ। ਪ੍ਰੋਗਰਾਮ ਦੇ ਵਿੱਚ ਸਾਂਸਦ ਮਨੀਸ਼ ਤਿਵਾੜੀ ਨੂੰ ਲੈ ਕੇ ਹੋ ਗਿਆ ਹੰਗਾਮਾ। ਵਰਿੰਦਰ ਢਿੱਲੋਂ ਵੀ ਹੋ ਗਏ ਤੱਤੇ।
ਮੇਰੀ ਬੇਨਤੀ ਹੈ, ਨਾ ਕਰੋ। ਚਲੋ ਸਾਰੇ, ਸ਼ਾਬਾਸ਼, ਵੈਰੀ ਗੁੱਡ।
ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਾਂਗਰਸ ਨੂੰ ਹੁਣ ਕੀ ਲੋਕ ਸਭਾ ਦੇ ਵਿੱਚ ਵੋਟਾਂ ਪੈਣਗੀਆਂ ਜਾਂ ਫਿਰ ਲੋਕ ਸਭਾ ਵੋਟਾਂ ਦੇ ਵਿੱਚ ਇਸ ਵਾਰ ਕਾਂਗਰਸ ਨੂੰ ਵੋਟ ਨਹੀਂ ਪਵੇਗੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਕਾਂਗਰਸ ਪਾਰਟੀ ਦੀ ਗੁੱਟਬਾਜ਼ੀ ਪੰਜਾਬ ਦੇ ਵਿੱਚ ਲਗਾਤਾਰ ਵੱਧਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਕਿ ਕਾਂਗਰਸ ਪਾਰਟੀ ਕਈ ਧੜਿਆਂ ਦੇ ਵਿੱਚ ਪਹਿਲਾਂ ਤੋਂ ਹੀ ਵੰਡੀ ਹੋਈ ਹੈ ਤੇ ਹੁਣ ਵਰਕਰ ਵੀ ਵੰਡ ਚੁੱਕੇ ਨੇ। ਅਜਿਹਾ ਹੀ ਇੱਕ ਖੁੱਲੀ ਚਰਚਾ ਨਾਮਕ ਪ੍ਰੋਗਰਾਮ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਬਲਾਚੌਰ ਦੇ ਵਿੱਚ ਰੱਖਿਆ ਗਿਆ, ਜਿਸ ਦੇ ਵਿੱਚ ਸਾਂਸਦ ਮਨੀਸ਼ ਤਿਵਾੜੀ ਦਾ ਵਿਰੋਧ ਵੀ ਹੋਇਆ ਅਤੇ ਵਰਕਰਾਂ ਵੱਲੋਂ ਕੁਝ ਇਹ ਵੀ ਕਿਹਾ ਗਿਆ ਕਿ ਮਨੀਸ਼ ਤਿਵਾੜੀ ਨੂੰ ਟਿਕਟ ਨਾ ਦਿੱਤੀ ਜਾਵੇ। ਹਾਲਾਂਕਿ ਜਦੋਂ ਹੰਗਾਮਾ ਹੋਇਆ ਸੀ ਤਾਂ ਵਰਿੰਦਰ ਢਿੱਲੋਂ, ਜੋ ਕਿ ਰੋਪੜ ਤੋਂ ਵਿਧਾਨ ਸਭਾ ਚੋਣ ਵੀ ਕਾਂਗਰਸ ਪਾਰਟੀ ਦੇ ਨਿਸ਼ਾਨ ਤੇ ਲੜੇ ਸਨ, ਉਹ ਵੀ ਹੁਣ ਕਾਫੀ ਤੱਤੇ ਹੋਏ ਸਨ ਅਤੇ ਉਹਨਾਂ ਨੇ ਵਰਕਰਾਂ ਨੂੰ ਬਾਹਰ ਤੱਕ ਜਾਣ ਦੇ ਲਈ ਵੀ ਕਿਹਾ ਸੀ। ਮਾਹੌਲ ਪੂਰਾ ਤਣਾਅਪੂਰਨ ਹੋ ਗਿਆ ਸੀ ਅਤੇ ਯੋਗੇਂਦਰ ਯਾਦਵ, ਜੋ ਕਿ ਪੰਜਾਬ ਦੇ ਕਾਂਗਰਸ ਦੇ ਪ੍ਰਭਾਰੀ ਨੇ, ਉਹਨਾਂ ਦੇ ਸਾਹਮਣੇ ਕਾਂਗਰਸੀ ਵਰਕਰਾਂ ਨੇ ਕਾਂਗਰਸ ਪਾਰਟੀ ਦਾ ਹੀ ਪੂਰਾ ਜਲੂਸ ਵੀ ਕੱਢਿਆ ਅਤੇ ਯੋਗੇਂਦਰ ਯਾਦਵ ਵੀ ਉਹਨਾਂ ਨੂੰ ਰੋਕਦੇ ਰਹੇ। ਦਿਖਾਉਂਦੇ ਹਾਂ ਤੁਹਾਨੂੰ ਪੂਰੀ ਵੀਡੀਓ ਕਿ ਕਿਸ ਤਰ੍ਹਾਂ ਦੇ ਮੌਕੇ ਤੇ ਹਾਲਾਤ ਬਣੇ ਅਤੇ ਕੀ ਕਹਿਣਾ ਹੈ ਸੀਨੀਅਰ ਕਾਂਗਰਸੀ ਆਗੂਆਂ ਦਾ, ਯੋਗਿੰਦਰ ਯਾਦਵ ਦਾ, ਮਨੀਸ਼ ਤਿਵਾੜੀ ਜੀ ਦਾ ਅਤੇ ਹੋਰ ਜੋ ਉੱਥੇ ਪੁੱਜੇ ਸਨ। ਅਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਾਂਗਰਸ ਨੂੰ ਹੁਣ ਕੀ ਲੋਕ ਸਭਾ ਦੇ ਵਿੱਚ ਵੋਟਾਂ ਪੈਣਗੀਆਂ ਜਾਂ ਫਿਰ ਲੋਕ ਸਭਾ ਵੋਟਾਂ ਦੇ ਵਿੱਚ ਇਸ ਵਾਰ ਕਾਂਗਰਸ ਨੂੰ ਵੋਟ ਨਹੀਂ ਪਵੇਗੀ।
ਇਹ ਗੱਲ, ਇਹ ਰੁਕੋ, ਰੁਕੋ, ਸ਼ਾਬਾਸ਼। ਨਾ ਯਾਰ, ਫਿਰ ਰੁਕੋ। ਡਾਕਟਰ ਸਾਹਿਬ, ਡਾਕਟਰ ਸਾਹਿਬ, ਡਾਕਟਰ ਸਾਹਿਬ, ਡਾਕਟਰ ਸਾਹਿਬ, ਤੁਸੀਂ, ਡਾਕਟਰ ਸਾਹਿਬ, ਯਾਰ ਜੇ ਆਪਾਂ ਵੀ ਉਹੀ ਗੱਲ ਕਰਨੀ ਹੈ, ਆਪਾਂ ਵੀ ਉਹੀ ਗੱਲ ਕਰਨੀ ਹੈ। ਵਰਿੰਦਰ ਜੀ, ਕਿੰਨਾ ਵਧੀਆ ਪ੍ਰੋਗਰਾਮ ਤੁਸੀਂ ਇਹਨੂੰ ਐ ਕੀਤਾ ਹੈ। ਨਾ ਕਰੋ, ਮੇਰੀ ਬੇਨਤੀ ਹੈ, ਨਾ ਕਰੋ। ਚਲੋ ਸਾਰੇ, ਸ਼ਾਬਾਸ਼, ਵੈਰੀ ਗੁੱਡ।
ਬੋਲਣ ਨਾ ਦਿੱਤਾ ਜਾਵੇ। ਜਦ ਇਹਨਾਂ ਨੇ ਸਾਨੂੰ ਵੋਟ ਹੀ ਨਹੀਂ ਪਾਣੀ ਕਾਂਗਰਸ ਨੂੰ, ਫਿਰ ਇਹਨਾਂ ਨੂੰ ਬੋਲਣ ਕਿਉਂ ਦੇਣਾ?
ਉਹ ਕਿੱਥੇ ਦੇ ਵਰਕਰ ਸੀਗੇ? ਨਵੇਂ ਸ਼ਹਿਰ ਦੇ, ਕਿੱਥੇ ਦੇ?
ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ ਦੇ। ਤੁਸੀਂ ਕਿੱਥੇ ਦੇ ਹੋ?
ਅਸੀਂ ਵੀ ਅਨੰਦਪੁਰ।
ਤੁਸੀਂ ਵੀ ਅਨੰਦਪੁਰ ਸਾਹਿਬ। ਉਹ ਸਮਰਥਕ ਉਹ ਕਿਹਨਾਂ ਦੇ ਆ? ਢਿੱਲੋਂ ਸਾਹਿਬ ਦੇ?
ਮਨੀਸ਼ ਤਿਵਾੜੀ ਜੀ ਨੂੰ ਪਤਾ ਹੋਣਾ, ਜਿਹੜੇ ਉਹਨਾਂ ਨੂੰ ਲੈ ਕੇ ਘੁੰਮਦੇ ਆ। ਅਸੀਂ ਤਾਂ ਹੁਣ ਪਾਰਟੀ ਦੇ ਵੀ ਮੰਗ ਕਰਦੇ ਵੀ ਇਹਨਾਂ ਨੂੰ ਟਿਕਟ ਨਾ ਦਿੱਤੀ ਜਾਵੇ। ਜੇ ਟਿਕਟ ਇਹਨਾਂ ਨੂੰ ਦੇਣੀ ਤੇ ਜਿਨ੍ਹਾਂ ਨੇ ਕਾਂਗਰਸ ਨੂੰ ਕਦੀ ਵੋਟ ਨਹੀਂ ਪਾਈ, ਉਹੀ ਵੋਟ ਪਾਉਂਗੇ। ਜਿਹੜੇ ਕਾਂਗਰਸੀ ਵਰਕਰ ਹੈ, ਉਹ ਘਰੇ ਬੈਠਣਗੇ।
ਯਾਨੀ ਤੁਸੀਂ ਵਿਰੋਧ ਕੀਤਾ ਸੀ?
ਅਸੀਂ ਵਿਰੋਧ ਕਰਦੇ।
ਮਨੀਸ਼ ਤਿਵਾੜੀ ਨੂੰ ਟਿਕਟ ਨਾ ਦਿੱਤੀ ਜਾਵੇ।
ਮਨੀਸ਼ ਤਿਵਾੜੀ ਨੂੰ ਬਿਲਕੁਲ ਟਿਕਟ ਨਾ ਦਿੱਤੀ ਜਾਵੇ, ਕਿਸੇ ਲੋਕਲ ਬੰਦੇ ਨੂੰ ਟਿਕਟ ਦਿੱਤੀ ਜਾਵੇ ਜਿਹੜਾ ਸਾਡੇ ਹਲਕੇ ਦਾ ਹੋਵੇ। ਇਹ ਕਦੇ ਲੁਧਿਆਣੇ ਤੋਂ ਲੜਦਾ, ਕਦੇ ਜੇ ਇਹਨੂੰ ਫੋਨ ਕਰੋ ਤਾਂ ਇਹ ਕਹਿੰਦਾ ਇੱਕ ਲੁਧਿਆਣੇ ਦਾ ਕੋਈ ਹੈਗਾ, ਪਤਾ ਨਹੀਂ ਕੀ ਇਹਦਾ ਕੋਈ ਪੀਏ ਹੈ, ਕੌਣ ਹੈ, ਉਹਦੇ ਨਾਲ ਗੱਲ ਕਰੋ। ਵੋਟ ਅਸੀਂ ਤੈਨੂੰ ਪਾਈ, ਗੱਲ ਅਸੀਂ ਲੁਧਿਆਣੇ ਕਰੀਏ, ਇਹ ਕਦੀ ਹੋ ਸਕਦਾ?
ਢਿੱਲੋਂ ਵੀ ਬਹੁਤ ਕੁਝ ਬੋਲਿਆ ਇੱਥੇ ਜਿਹੜਾ ਝਗੜਾ ਹੋਇਆ ਸੀ।
ਢਿੱਲੋਂ ਦੇ ਹੀ ਪੁਆਇੰਟ ਕੀਤੇ ਬੰਦੇ ਸੀਗੇ ਸਾਰੇ।
ਢਿੱਲੋਂ ਦੇ ਪ੍ਰਧਾਨ।
ਢਿੱਲੋਂ ਪਾਰਟੀ ਦਾ ਨੁਕਸਾਨ ਕਰਦਾ। ਹਿਮਾਂਸ਼ੂ ਟੰਡਨ ਹੈ ਜੀ, ਮੈਂ ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਹਾਂ।
ਅਨੰਦਪੁਰ ਸਾਹਿਬ ਤੋਂ?
ਅਨੰਦਪੁਰ ਨਹੀਂ, ਕਾਂਗਰਸ।
ਕਾਰਨ ਹੈ ਕੀ, ਤੁਹਾਨੂੰ ਕਿਵੇਂ ਲੱਗਦਾ ਹੈ ਕਿ ਕਾਂਗਰਸ ਹੀ ਕਾਂਗਰਸ ਨੂੰ ਹਰਾ ਰਹੀ ਹੈ, ਕਿਸੇ ਹੋਰ ਦਾ ਨਹੀਂ?
ਦੇਖੋ, ਮੇਰਾ ਕਿ ਕਿੰਨੇ ਨੇ 43 ਸਾਲ ਦਾ ਕਾਂਗਰਸ ਪਾਰਟੀ 'ਚ ਤਜਰਬਾ ਹੈ। ਜਦੋਂ ਕਾਂਗਰਸ ਇਕਮੁੱਠ ਹੁੰਦੀ ਹੈ, ਲਾਮਬੰਦ ਹੁੰਦੀ ਹੈ, ਹਿੰਦੁਸਤਾਨ ਦਾ ਕੋਈ ਸੂਬਾ ਹੋਵੇ, ਕੋਈ ਮੁਲਕ ਦੀ ਚੋਣ ਹੋਵੇ, ਤਾਂ ਕਾਂਗਰਸ ਪਾਰਟੀ ਹਰ ਵਾਰੀ ਜਿੱਤਦੀ ਹੈਗੀ ਹੈ, ਕਿਉਂਕਿ ਕਾਂਗਰਸ ਪਾਰਟੀ ਇਸ ਮੁਲਕ ਦੀ ਅੰਤਰਾਤਮਾ ਹੈ ਔਰ ਜਦੋਂ ਅੰਤਰਾਤਮਾ ਇੱਕ ਦ੍ਰਿੜ ਨਿਸ਼ਚੈ ਕਰ ਲੈਂਦੀ ਹੈਗੀ ਹੈ, ਤਾਂ ਫਿਰ ਉਹਨੂੰ ਕੋਈ ਨਹੀਂ ਹਰਾ ਸਕਦਾ।
ਇੱਕ ਤੁਸੀਂ ਇਹ ਗੱਲ ਕਹੀ ਹੈ ਵੀ ਜੇ ਆਪਾਂ 23 ਆ 24 ਹਾਰ ਗਏ ਤੇ 27 ਸਾਡੇ ਲਈ ਬੜਾ ਮੁਸ਼ਕਲ ਹੋ ਜਾਏਗਾ। 27 ਇਸ ਗੱਲ
ਦੇਖੋ, 24 ਜਿੱਤਣਾ ਬਹੁਤ ਜ਼ਰੂਰੀ ਹੈ, 24 ਜਿੱਤਣਾ ਦੇਸ਼ ਵਾਸਤੇ ਬਹੁਤ ਜ਼ਰੂਰੀ ਹੈਗਾ। ਜਿਵੇਂ ਮੈਂ ਕਿਹਾ ਕਿ ਇਹ ਸੰਵਿਧਾਨ ਦੀ ਰੱਖਿਆ ਕਰਨ ਦੀ ਲੜਾਈ ਹੈਗੀ ਹੈ। ਜਿਹੜੇ ਸਾਡੇ ਬੁਨਿਆਦੀ ਅਖਤਿਆਰ ਨੇ, ਜਿਹੜੇ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਦਿੱਤੇ ਸੀਗੇ, ਉਹਨਾਂ ਅਖਤਿਆਰਾਂ ਤੇ ਰਾਖੀ ਕਰਨ ਦੀ ਲੜਾਈ ਹੈਗੀ ਹੈ ਔਰ ਇਸ ਲਈ ਇਸ ਵੱਡੀ ਲੜਾਈ ਵਾਸਤੇ ਸਾਰੇ ਲੋਕਾਂ ਨੂੰ ਲਾਮਬੰਦ ਹੋ ਕੇ, ਇਕਮੁੱਠ ਹੋ ਕੇ ਲੜਾਈ ਲੜਨ ਦੀ ਲੋੜ ਹੈਗੀ ਹੈ।
ਤੁਸੀਂ ਇੱਥੋਂ ਇਲੈਕਸ਼ਨ ਲੜਨਾ ਹੈਗਾ ਜੀ, ਧੜੇਬਾਜ਼ੀ ਸਾਫ਼ ਦਿਖਾਈ ਦੇ ਰਹੀ ਹੈ, ਉਹਦਾ ਕੀ ਕਰੋਗੇ ਜੀ?
ਦੇਖੋ, ਇਦਾਂ ਹੈ, ਕੋਈ ਧੜੇਬਾਜ਼ੀ ਨਹੀਂ ਹੈ, ਕੋਈ ਮਨ ਮੁਟਾਵ ਨਹੀਂ ਹੈ। ਸਾਡੇ ਜਿਹੜੇ ਨੌਜਵਾਨ ਸਾਥੀ ਨੇ, ਕਦੇ-ਕਦੇ ਉਹਨਾਂ ਦੇ ਦਿਲ 'ਚ ਵਲਵਲੇ ਹੁੰਦੇ ਨੇ। ਉਹ ਫੇਰ ਕਿ ਤੁਸੀਂ ਦੇਖਿਆ ਕਿ ਬਾਅਦ 'ਚ ਸਾਰੇ ਇਕੱਠੇ ਬੈਠ ਕੇ ਉਹਨਾਂ ਨੇ ਬਹੁਤ ਸ਼ਾਂਤੀ ਨਾਲ ਮੈਨੂੰ ਵੀ ਸੁਣਿਆ, ਉਸ ਤੋਂ ਬਾਅਦ ਯਾਦਵ ਸਾਹਿਬ ਨੂੰ ਵੀ ਸੁਣਿਆ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਹੈ। ਕਾਂਗਰਸ ਪਾਰਟੀ ਇਕੱਠੀ ਹੋ ਕੇ ਲੜਾਈ ਲੜੇਗੀ ਔਰ ਪੰਜਾਬ ਦੇ ਵਿੱਚ 13 ਦੀ 13 ਸੀਟਾਂ ਜਿੱਤੇਗੀ।
इंडिया गठबंधन में ममता बनर्जी और चंद अपने सीएम साहब पंजाब भी
उन्होंने तो कह दिया 13 की 13।
ਦੇਖੋ, ਇਦਾਂ ਹੈ ਕਿ ਜਿੱਥੇ ਤੱਕ ਇੰਡੀਆ ਗਠਬੰਧਨ ਦਾ ਸੰਬੰਧ ਹੈ, ਕਾਂਗਰਸ ਨੇ ਇੱਕ ਕਮੇਟੀ ਬਣਾਈ ਹੋਈ ਹੈ ਕੋਲੀਸ਼ਨ ਵਾਸਤੇ। ਉਹਦੀ ਜਿਹੜੇ ਕਨਵੀਨਰ ਨੇ, ਉਹ ਮੁਕੁਲ ਵਾਸਨਿਕ ਜੀ ਨੇ, ਸਾਡੇ ਜਨਰਲ ਸਕੱਤਰ ਨੇ। ਉਹ ਕਮੇਟੀ ਆਪਣਾ ਕੰਮ ਕਰ ਰਹੀ ਹੈਗੀ ਹੈ ਤੇ ਇਸ ਦੇ ਉੱਪਰ ਹੋਰ ਕਿਸੇ ਦਾ ਕੋਈ ਔਪਚਾਰਿਕ ਬਿਆਨ ਬਣਦਾ ਨਹੀਂ ਹੈ।
24 को लेकर आज मीटिंग की गई है, क्या रीजन निकल रहे हैं अपने कितने लोग?
ਰੀਜ਼ਨ ਤਾਂ ਸਿੱਧਾ ਹੈ ਕਿ 2024 ਦੇ ਚੁਣਾਵ ਆ ਰਹੇ ਨੇ।
ਮੈਨੂੰ ਹਾਲੇ ਇੱਥੇ ਦਾ ਇੰਚਾਰਜ ਲਾਇਆ ਹੈ, तो ਮੈਂ ਚਾਹੁੰਦਾ ਸੀ ਕਿ ਵੀ ਇੱਕ ਵਾਰੀ ਸਾਡਾ ਜਿਹੜਾ ਆਰਗੇਨਾਈਜੇਸ਼ਨ है उससे मिल लूं, उनसे पूछ लें उनका दर्द क्या है, उनकी परेशानियां क्या हैं, क्या वो कांग्रेस पार्टी के फ्यूचर के बारे में किस तरीके से सोचते हैं, आगे का क्या रास्ता हो सकता है। वही सब चर्चा के लिए आज हमने श्री आनंदपुर साहिब के जो हमारी पार्लियामेंट कॉन्स्टिट्यूंसी है उसके बूथ के वर्कर्स, हमारे मंडल कमेटीज़ के जो पदाधिकारी हैं, इनके साथ सभी जो सीनियर लीडर्स हैं उनको यहाँ आमंत्रित किया था।
क्या
उनसे बात की है, चर्चा की है, सबने अपने अपने व्यूज़ दिए हैं।
खास क्या एजेंडे क्या रहे हैं जी पहले तो कौन से मुद्दों पे?
देखिए, मुझे खुशी है इस बात की कि आज जिस तरीके से संगठन हमारा काम कर रहा है वो मजबूती के साथ ग्राउंड पे काम कर रहा है। हर मुद्दा, चाहे वो केंद्र सरकार की बात हो, जिन्होंने बड़े बड़े वादे किए थे कि बेरोजगारी ख़त्म करेंगे, महंगाई ख़त्म करेंगे, उसके साथ साथ आपको मालूम है 2 साल पहले भी एक और ऐसी बहरूपिया सरकार आई जिसने बड़ी बड़ी गारंटियां तो दे दी, लेकिन धरातल पर वो कहीं ना कहीं नदारद होती है। आज भी कानून व्यवस्था बहुत चरमराई हुई है। आज जो वादा किया था महिला बीबियों के साथ कि भाई 1-1 हज़ार रुपया देंगे, वो आज कहीं दिख नहीं रहा है। तो इस तरीके के मुद्दे सब यहाँ पर आए हैं।
ਸਰ, ਆਪਸੀ ਕਲੇਸ਼,
मुझे खुशी है कि हमारे जो कार्यकर्ता हैं वो जागरूक हैं।
ਸਰ, ਆਪਸੀ ਕਲੇਸ਼ ਨੂੰ ਲੈ ਕੇ ਕਿੱਦਾਂ ਦੇਖਦੇ ਜੀ ਤੁਸੀਂ ਇਹਨਾਂ ਦਾ ਕਲੇਸ਼?
लोकसभा चुनाव की तैयारी कैसी है आपकी? लोकसभा चुनाव की तैयारी कैसी है आपकी?
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
मैंने कहा बहुत
आम आदमी पार्टी और कांग्रेस गठबंधन नहीं हुआ तो कैसे तैयारी है आपकी?
सीएम साहब ने तो कह दिया,
चुनौती कैसी रहेगी आपके पास?
नहीं, हमारी हम पूरी के मान साहब क्या कहते हैं मुझे उसका कोई मालूम नहीं है।
मान साहब ने कह दिया कि अकेले लड़ेंगे हम। उन्होंने कह दिया कि 13 पे 13 पर लड़ेंगे। क्या कांग्रेस क्या फैसला?
वो मैं समझता हूँ कि वो ऑथराइज नहीं है, क्योंकि यहाँ पे वो कुछ चर्चा करते हैं और जब इंडिया के गठबंधन के ऊपर बैठते हैं तो उनके केजरीवाल जी कुछ दूसरी बात करते हैं। लेकिन यस, हम 13 की 13 सीटों पर तैयार हैं। हम पहले भी हमने लीडरशिप से चर्चा की थी, उन्होंने मैंडेट दिया है कि जो हमारी जनता चाहती है, जो कांग्रेस का वर्कर चाहता है, हमारी जो फैसला होगा वो उसी के ऊपर निर्धारित होगा।
ਯਾਰ ਸਾਹਿਬ, ਆਪਸੀ ਕਲੇਸ਼ ਨੂੰ ਕਿੱਦਾਂ ਦੇਖਦੇ ਜੀ? ਇੰਨਾ ਕਲੇਸ਼ ਅੱਜ ਵੀ ਪੈ ਕੇ ਹਟਿਆ ਹੈਗਾ ਜੀ, ਅੱਗੇ ਵੀ ਕਈ ਵਾਰ ਪਾਰਟੀ ਦੇ ਵਿੱਚ ਚੱਲਦਾ, ਨਵਜੋਤ ਸਿੰਘ ਸਿੱਧੂ ਦਾ ਦੇਖਿਆ ਜਾਵੇ ਜੀ।
सर ग्रुप में है, जैसे सिद्धू गुट हो गया, कई और गुट है यहाँ पे पंजाब में।
ਇਹਨਾਂ ਤੋਂ ਜੀ ਜਬ ਘਰ ਪਰਿਵਾਰ ਵਾਲੇ ਬੈਠਦੇ हैं, ਛੋਟੀ ਮੋਟੀ ਗੱਲ ਹੁੰਦੀ ਹੈ। आपा भी आप समझ सकते हैं, बड़ा ऑर्गेनाइजेशन है, उसमें सब अपनी अपनी बात रख सकते हैं, सबको हक है और सब अपनी अपनी बात रख रहे हैं। लेकिन जब कोई फैसला होता है तो उसके ऊपर सब यूनाइटेडली काम करते हैं।
नहीं, बूथ के लिए तो हुई है, लेकिन
पंजाब में गठबंधन है नहीं, चंडीगढ़ में फिर मेयर की कैसे लड़ाई कर रहे हैं आप लोग?
क्या कह रहे हैं?
पंजाब में आम की और आप आम पार्टी की और कांग्रेस की गठबंधन नहीं है, लेकिन चंडीगढ़ में मेयर के लिए जो गठबंधन है ये कैसे?
पंजाब वो मेयर के लिए
चंडीगढ़ मेरा मेरे पास नहीं है, मैं उसके बारे में चर्चा नहीं करना चाहता।
नवजोत सिद्धू
मैंने क्लियर कहा है कि यहाँ जो लोगों की भावनाएं हैं, हम उसके अनुरूप चलेंगे। हम 13 की 13 सीटों पर लड़ने के लिए मजबूती के साथ तैयार हैं, लेकिन जो फैसला होगा निश्चित ही उसी के साथ हम
आपने
ਯਾ ਸਾਹਿਬ,
चलेंगे।
बूथ लेवल पे देख लिया, लेकिन सिद्धू साहब और भाजपा पे अभी चल रही है, जो
ਉਮੀਦਵਾਰਾਂ ਦੀ ਗੱਲ ਕਰ ਲਈਏ।
कई ग्रुप हैं, गुटबाजी।
बयान कल उन्होंने दिया है कोई उंगली को लेकर, ऐसे कुछ सिद्धू साहब को
मैंने कहा हम सब कोई पार्टी के खिलाफ कोई बयान कोई नहीं दे रहा है, सब अपनी अपनी बातें रखने के लिए स्वतंत्र हैं। जो फैसला कांग्रेस पार्टी का नेतृत्व करता है उसके साथ सभी साथ चलते
ਯਾ ਸਾਹਿਬ,
सिद्धू
जी जी, राजा
चलेंगे।
ने जो रैली की है, एक्शन किया जाएगा।
वड़िंग ने उनको ये बोला था हम बाहर कर देंगे।
सिद्धू साहब ने जो रैली की है एक्स्ट्रा, आप उस पर एक्शन करोगे?
हो गया।
राजा वड़िंग ने कहता है कि हम बाहर कर देंगे सिद्धू को और उसी कमेटी में शामिल कर दिया गया।
नहीं, किसी ने, आप अपने जो फैक्ट्स हैं उसको करेक्ट करिए। किसी ने नहीं कहा कि सिद्धू को बाहर कर देंगे या किसी को बाहर करेंगे, नहीं।
ठीक।